ਰੈਡੀ। ਨਦੀਆਂ ਜੀਵਨਦਾਨੀ ਹੁੰਦੀਆਂ ਹਨ। ਡੰਡੀ। ਨਦੀ ਦੇ ਕੰਢੇ ਹੀ ਇਨਸਾਨ ਜੰਮਿਆ ਹੈ ਅਤੇ ਨਦੀਆਂ ਕੰਢੇ ਹੀ ਦੁਨੀਆਂ ਦੀਆਂ ਸੱਭਿਅਤਾਵਾਂ ਅਤੇ ਸੰਸਕ੍ਰਿਤੀਆਂ ਵਧੀਆਂ-ਫੁੱਲੀਆਂ ਹਨ। ਡੰਡੀ। ਧਰਤੀ ਉੱਤੇ ਨਦੀਆਂ ਤੋਂ ਬਿਨਾਂ ਜੀਵਨ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਡੰਡੀ। ਪਰ ਵਾਤਾਵਰਣ ਵਿੱਚ ਬਦਲਾਅ, ਵਧਦੀ ਆਬਾਦੀ ਅਤੇ ਨਦੀਆਂ ਪ੍ਰਤੀ ਆਮ ਲੋਕਾਂ ਦੀ ਉਦਾਸੀਨਤਾ ਦੇ ਕਾਰਨ ਧਰਤੀ ਹੇਠਲੇ ਜਲ ਦਾ ਸੰਕਟ ਤਾਂ ਡੂੰਘਾ ਹੋਇਆ ਹੀ ਹੈ, ਹੁਣ ਨਦੀਆਂ ਦੀ ਹੋਂਦ ਉੱਤੇ ਵੀ ਸੰਕਟ ਦੇ ਬੱਦਲ ਮੰਡਰਾ ਰਹੇ ਹਨ। ਡੰਡੀ। ਇਸ ਲਈ ਨਦੀਆਂ ਦੀ ਨਾ ਸਿਰਫ਼ ਸੰਭਾਲ ਜ਼ਰੂਰੀ ਹੈ, ਸਗੋਂ ਸਾਨੂੰ ਆਪਣੀਆਂ ਨਵੀਆਂ ਪੀੜ੍ਹੀਆਂ ਨੂੰ ਇਹਨਾਂ ਪ੍ਰਤੀ ਸੰਵੇਦਨਸ਼ੀਲ ਬਣਾਉਣਾ ਵੀ ਜ਼ਰੂਰੀ ਹੈ ਤਾਂ ਕਿ ਇਹਨਾਂ ਦੀ ਹੋਂਦ ਬਚੀ ਰਹੇ ਅਤੇ ਧਰਤੀ ਉੱਤੇ ਇਨਸਾਨੀ ਸੱਭਿਅਤਾ ਅਤੇ ਸੰਸਕ੍ਰਿਤੀ ਵੀ ਹਮੇਸ਼ਾ ਦੀ ਤਰ੍ਹਾਂ ਵਧਦੀ ਫੁੱਲਦੀ ਰਹੇ। ਡੰਡੀ। ਪੇਸ਼ ਹੈ ਸਿੰਧ ਨਦੀ ਦਾ ਭੂਗੋਲਿਕ, ਧਾਰਮਿਕ, ਸਾਂਸਕ੍ਰਿਤਕ ਅਤੇ ਇਤਿਹਾਸਕ ਮਹੱਤਵ। ਹਿਮਾਲਿਆ ਦੇ ਤਿੱਬਤੀ ਪਠਾਰ ਤੋਂ ਨਿਕਲਣ ਵਾਲੀ ਸਿੰਧ ਨਦੀ ਉਹ ਮਹੱਤਵਪੂਰਨ ਨਦੀ ਹੈ, ਜਿਸ ਕੰਢੇ ਈਸਾ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਸਮੁੱਚੀ ਭਾਰਤੀ ਸੱਭਿਅਤਾ ਸਿੰਧ ਨਦੀ ਘਾਟੀ ਦੀ ਸੱਭਿਅਤਾ ਜਨਮੀ। ਡੰਡੀ। ਇਕੱਤੀ ਅੱਸੀ ਕਿਲੋਮੀਟਰ ਲੰਮੀ, ਕੁਝ ਨਵੇਂ ਵੇਰਵਿਆਂ ਅਨੁਸਾਰ ਛੱਤੀ ਦਸ ਕਿਲੋਮੀਟਰ ਲੰਮੀ ਇਹ ਨਦੀ ਦੁਨੀਆ ਦੀ ਸੱਤਵੀਂ ਸਭ ਤੋਂ ਲੰਮੀ ਨਦੀ ਹੈ ਅਤੇ ਇਸ ਦਾ ਮਹੱਤਵ ਨੀਲ ਅਤੇ ਟਿਗਰਿਸ ਨਦੀਆਂ ਵਾਂਗ ਹੀ ਹੈ। ਡੰਡੀ। ਸਿੰਧ ਨਦੀ ਭਾਰਤੀ ਉਪ-ਮਹਾਂਦੀਪ ਦੀਆਂ ਸਭ ਤੋਂ ਪ੍ਰਾਚੀਨ ਨਦੀਆਂ ਵਿੱਚੋਂ ਇੱਕ ਹੈ। ਡੰਡੀ। ਇਹ ਚੀਨ, ਭਾਰਤ ਅਤੇ ਪਾਕਿਸਤਾਨ ਤਿੰਨ ਦੇਸ਼ਾਂ ਰੈਡੀ ਵਿੱਚ ਵਗਦੀ ਹੈ। ਡੰਡੀ। ਅਖੀਰ ਵਿੱਚ ਪਾਕਿਸਤਾਨ ਦੇ ਸਿੰਧ ਸੂਬੇ ਵਿੱਚ ਜਾ ਕੇ ਅਰਬ ਸਾਗਰ ਵਿੱਚ ਸਮਾ ਜਾਂਦੀ ਹੈ। ਡੰਡੀ। ਸਿੰਧ ਨਦੀ ਇੱਕ ਵਿਸ਼ਾਲ ਨਦੀ ਪ੍ਰਣਾਲੀ ਬਣਾਉਂਦੀ ਹੈ, ਜਿਸ ਵਿੱਚ ਜਿਹਲਮ, ਚਨਾਬ, ਰਾਵੀ, ਬਿਆਸ ਅਤੇ ਸਤਲੁਜ ਉਸ ਦੀਆਂ ਮੁੱਖ ਸਹਾਇਕ ਨਦੀਆਂ ਹਨ। ਡੰਡੀ। ਇਹ ਤਿੱਬਤ ਵਿੱਚ ਕੈਲਾਸ਼ ਪਰਬਤ ਦੇ ਨੇੜੇ ਸਿੰਨ ਕਾਦਰੀਬਾਬ ਜਲਧਾਰਾ ਵਿੱਚੋਂ ਨਿਕਲਦੀ ਹੈ ਡੰਡੀ। ਇਸ ਦਾ ਪਾਣੀ ਵਾਲਾ ਖੇਤਰ ਗਿਆਰਾਂ ਲੱਖ ਵਰਗ ਕਿਲੋਮੀਟਰ ਤੱਕ ਫੈਲਿਆ ਹੋਇਆ ਹੈ, ਜਿਸ ਵਿੱਚ ਹਿਮਾਲਿਆ ਖੇਤਰ ਤੋਂ ਲੈ ਕੇ ਥਾਰ ਦੇ ਮਾਰੂਥਲ ਤੱਕ ਦੇ ਖੇਤਰ ਆਉਂਦੇ ਹਨ ਡੰਡੀ। ਪੰਜਾਬ ਅਤੇ ਹਰਿਆਣਾ ਦੀ ਸ਼ਾਨਦਾਰ ਖੇਤੀ ਨੂੰ ਜੀਵਨ ਦਾਨ ਦੇਣ ਵਾਲੀ ਸਿੰਧ ਨਦੀ ਦੇ ਕਿਨਾਰੇ ਹੀ ਹੜੱਪਾ ਅਤੇ ਮੋਹਨਜੋਦੜੋ ਵਰਗੇ ਨਗਰ ਵਿਕਸਤ ਹੋਏ, ਜੋ ਸਿੰਧ ਨਦੀ ਘਾਟੀ ਦੇ ਸੱਭਿਅਤਾ ਦੇ ਕੇਂਦਰ ਸਨ ਡੰਡੀ। ਸਿੰਧ ਨਦੀ ਘਾਟੀ ਦੀ ਸੱਭਿਅਤਾ ਦੁਨੀਆ ਦੀਆਂ ਸਭ ਤੋਂ ਪ੍ਰਾਚੀਨ ਸੱਭਿਅਤਾਵਾਂ ਵਿੱਚੋਂ ਇੱਕ ਹੈ ਡੰਡੀ। ਰਿਗਵੇਦ ਵਿੱਚ ਬਿਆਲੀ ਨਦੀਆਂ ਦਾ ਵਰਣਨ ਹੈ, ਜਿਨ੍ਹਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਸਿੰਧ ਨਦੀ ਹੈ, ਜਿਸ ਦਾ ਵਰਣਨ ਇਸ ਵਿੱਚ ਕਈ ਵਾਰ ਆਇਆ ਹੈ ਡੰਡੀ। ਇਹ ਨਦੀ ਸਪਤ ਸੈਂਧਵ ਖੇਤਰ, ਸਪਤ ਸੈਂਧਵ ਪ੍ਰਦੇਸ਼ ਜਾਂ ਸਪਤ ਸਿੰਧ ਆਰੀਆ ਲੋਕਾਂ ਦਾ ਸ਼ੁਰੂਆਤੀ ਨਿਵਾਸ ਸਥਾਨ ਮੰਨਿਆ ਜਾਂਦਾ ਹੈ ਡੰਡੀ। ਸਪਤ ਸੈਂਧਵ ਭਾਰਤ ਦਾ ਉੱਤਰ ਪੱਛਮੀ ਹਿੱਸਾ ਸੀ ਡੰਡੀ। ਇਸ ਨੂੰ ਆਰੀਅਨ ਦਾ ਮੁੱਢਲਾ ਦੇਸ਼ ਕਿਹਾ ਗਿਆ ਹੈ ਡੰਡੀ। ਧਾਰਮਿਕ ਪੱਖ ਤੋਂ ਇਹ ਨਦੀ ਹਿੰਦੂ, ਜੈਨ ਅਤੇ ਬੁੱਧ ਧਰਮਾਂ ਲਈ ਬਹੁਤ ਮਹੱਤਵਪੂਰਨ ਹੈ ਡੰਡੀ। ਭਾਰਤ ਨੂੰ ਭਾਰਤ ਨਾਂ ਇਸੇ ਨਦੀ ਕਰਕੇ।